ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਭਿੰਡੀਆਂ। ਭਿੰਡੀਆਂ ਬਹੁਤ ਹੀ ਵਧੀਆ ਹੁੰਦੀਆਂ ਆਪਣੇ ਸਰੀਰ ਵਾਸਤੇ। ਭਿੰਡੀਆਂ ਦੀ ਵੀਡੀਓ ਆਪਾਂ ਅੱਗੇ ਵੀ ਬਣਾ ਕੇ ਪਾਈ ਆ। ਭਿੰਡੀਆਂ ਦੇ ਬਹੁਤ ਕੁਝ ਬਣਦਾ ਵਾ। ਭਿੰਡੀਆਂ ਸਿੰਪਲ ਵੀ ਬਣਦੀਆਂ, ਭਿੰਡੀਆਂ ਮਸਾਲੇ ਵਾਲੀ ਵੀ ਬਣਦੀਆਂ, ਸ਼ਾਹੀ ਭਿੰਡੀਆਂ ਵੀ ਬਣਦੀਆਂ, ਭਿੰਡੀਆਂ ਤੋਂ ਪਿਆਜ਼ਾ ਵੀ ਬਣਦਾ, ਵੇਸਣ ਵਾਲੀਆਂ ਭਿੰਡੀਆਂ ਵੀ ਬਣਦੀਆਂ। ਤੇ ਅੱਜ ਆਪਾਂ ਬਣਾਵਾਂਗੇ ਸ਼ਾਹੀ ਭਿੰਡੀਆਂ, ਜਿਹਨੂੰ ਰਸਮਿੱਸੀ ਭਿੰਡੀ ਵੀ ਬੋਲਿਆ ਜਾਂਦਾ, ਦਹੀਂ ਵਾਲੀ ਭਿੰਡੀ ਵੀ ਬੋਲਿਆ ਜਾਂਦਾ। ਆਜੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਭਿੰਡੀਆਂ ਨੂੰ ਧੋ ਕੇ, ਸੁਕਾ ਕੇ ਤੇ ਆਪਾਂ ਕੱਟ ਲਿਆ ਤੇ ਕੱਟਿਆ ਥੋੜ੍ਹੀ ਜਿਹੀ ਵੱਡੇ ਵੱਡੇ ਸਾਈਜ਼ 'ਚ ਆ। ਜਿਸ ਤਰ੍ਹਾਂ ਸ਼ਾਹੀ ਪਨੀਰ ਬਣਾਉਣ ਲੱਗਿਆਂ ਥੋੜ੍ਹਾ ਵੱਡੇ ਵੱਡੇ ਸਾਈਜ਼ 'ਚ ਕੱਟਿਆ ਜਾਂਦਾ, ਇਸੇ ਤਰੀਕੇ ਨਾਲ ਸ਼ਾਹੀ ਭਿੰਡੀਆਂ ਬਣਾਉਣ ਲੱਗਿਆਂ ਜਾਂ ਦਹੀਂ ਵਾਲੀ ਭਿੰਡੀਆਂ ਬਣਾਉਣ ਲੱਗਿਆਂ ਥੋੜ੍ਹਾ ਥੋੜ੍ਹਾ ਸਾਈਜ਼ ਵੱਡਾ ਰੱਖਿਆ ਜਾਂਦਾ। ਤਕਰੀਬਨ 1 ਇੰਚ ਦਾ ਤਕਰੀਬਨ ਇਹ ਟੋਟੇ ਕੀਤੇ ਆਪਾਂ, 1-1 ਇੰਚ ਤੇ ਇਹਨੂੰ ਕੱਟ ਲਾ ਗਏ ਆ। ਇਸ ਤਰੀਕੇ ਨਾਲ ਆਪਾਂ ਇਹਦੇ ਪੀਸ ਕਰ ਲਏ ਆ ਤੇ ਹੁਣ ਆਪਾਂ ਇਹਨੂੰ ਮੈਰੀਨੇਸ਼ਨ ਕਰਦੇ ਆ। ਤੇ ਹਾਂਜੀ, ਇਸ ਤਰੀਕੇ ਨਾਲ ਕੋਈ ਆਪਾਂ ਕੌਲਾ ਜਾਂ ਕੋਈ ਜਿਹਨੂੰ ਕੋਈ ਤਸਲਾ ਕਹਿ ਦਿੰਦੇ ਜਾਂ ਕੋਈ ਇਹਨੂੰ ਪਤੀਲਾ ਕਹਿ ਦਿੰਦੇ ਆ, ਇਸ ਤਰੀਕੇ ਨਾਲ ਕੋਈ ਭਾਂਡਾ ਲੈ ਲੈਣਾ ਤੇ ਉਹਦੇ ਵਿੱਚ ਆਪਾਂ ਸਾਰੀਆਂ ਭਿੰਡੀਆਂ ਪਾ ਲੈਣੀਆਂ। ਇਹਦੇ ਉੱਪਰ ਪਾਵਾਂਗੇ ਆਪਾਂ ਵੇਸਣ, ਜਿੰਨੇ ਨਾਲ ਇਹਦੀ ਕੋਟਿੰਗ ਜਿਹੀ ਹੋ ਜੇ। ਤੇ ਵੇਖ ਲਾਂਗੇ ਆਪਾਂ ਪਹਿਲਾਂ, ਕਾਫੀ ਇੰਨਾ ਕੁ। ਇੱਕ ਚਮਚਾ ਪਾਵਾਂਗੇ ਆਪਾਂ ਚਾਟ ਮਸਾਲਾ। ਮਸਾਲੇਦਾਰ ਭਿੰਡੀਆਂ ਵੀ ਬਣਾਉਣੀਆਂ ਆਪਾਂ ਤੇ ਚਾਟ ਮਸਾਲੇ ਤੋਂ ਬਗੈਰ ਨਹੀਂ ਬਣਨੀਆਂ। ਤੇ ਉਸ ਤੋਂ ਬਾਅਦ 'ਚ ਪਾਵਾਂਗੇ ਆਪਾਂ ਗਰਮ ਮਸਾਲਾ ਘਰ ਦਾ, ਇਹ ਥੋੜ੍ਹਾ ਜਿਹਾ ਉੱਤੋਂ ਘੱਟ ਪਾਵਾਂਗੇ। ਬਾਅਦ 'ਚ ਪਾਵਾਂਗੇ ਆਪਾਂ ਨਮਕ, ਉਹ ਪਾਵਾਂਗੇ ਆਪਾਂ ਅੱਧਾ ਕੁ ਚਮਚਾ। ਵੇਖੋ, ਕਿਉਂਕਿ ਬਾਅਦ 'ਚ ਆਪਾਂ ਤੜਕੇ 'ਚ ਵੀ ਪਾਉਣਾ, ਇਹ 'ਚ ਸਿਰਫ ਆਪਾਂ ਅੱਧਾ ਕੁ ਚਮਚਾ ਪਾਵਾਂਗੇ ਲੂਣ ਦਾ। ਤੇ ਉਸ ਤੋਂ ਬਾਅਦ ਇਹ 'ਚ ਪਾਵਾਂਗੇ ਆਪਾਂ ਦਹੀਂ। ਹਾਂਜੀ, ਇਹ 'ਚ ਆਪਾਂ ਦਹੀਂ ਪਾ ਕੇ ਇਹਨੂੰ ਮੈਰੀਨੇਸ਼ਨ ਕਰਕੇ ਰੱਖ ਦਾਂਗੇ। ਤੇ ਹੁਣ ਇਹਨੂੰ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ। ਜੇ ਲੋੜ ਹੋਈ ਤਾਂ ਦਹੀਂ ਬਾਅਦ 'ਚ ਫਿਰ ਆਪਾਂ ਪਾਵਾਂਗੇ, ਪਹਿਲਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ, ਜਿਹੜੀ ਇਹਦੀ ਸਾਰੀ ਕੋਟਿੰਗ ਜਿਹੀ ਹੋ ਜੇ। ਇੱਕ ਕੌਲੀ ਦਹੀਂ ਲਿਆ ਸੀ ਆਪਾਂ, ਉਹ 'ਚੋਂ ਇੰਨਾ ਕੁ ਬਚਿਆ। ਤੇ ਇਸ ਤਰੀਕੇ ਦੀ ਆਪਾਂ ਕੋਟਿੰਗ ਆਪਾਂ ਨੂੰ ਚਾਹੀਦੀ ਆ। ਵੇਸਣ ਦੀ ਕੋਟਿੰਗ ਸਾਰੇ ਬਰਾਬਰ ਹੋ ਗਈ ਦਹੀਂ ਦੀ। ਤੇ ਹੁਣ ਇਹਨੂੰ ਆਪਾਂ ਰੈਸਟ ਵਾਸਤੇ ਰੱਖ ਦਾਂਗੇ 10 ਕੁ ਮਿੰਟ। ਜਿੰਨਾ ਚਿਰ ਆਪਣੇ ਭਿੰਡੀਆਂ ਮੈਰੀਨੇਸ਼ਨ ਹੁੰਦੀਆਂ, ਓਨੇ ਚਿਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਤੇ ਤੜਕੇ ਵਾਸਤੇ ਆਪਾਂ ਜੋ ਜੋ ਸਮਾਨ ਲਿਆ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਇਹ ਲਿਆ ਜੀ ਆਪਾਂ ਪੰਜ ਨਿੱਕੇ ਨਿੱਕੇ ਪਿਆਜ਼ ਤੇ ਇਹ ਚਾਰ ਨਿੱਕੇ ਚੈਰੀ ਟਮਾਟਰ, ਇਹ ਲਿਆ ਲਸਣ, ਇਹ ਲਿਆ ਭਿੰਡੀਆਂ ਦੇ ਵਾਈ ਵਾਸਤੇ, ਜੋ ਕਿਸੇ ਵੇਲੇ ਭਿੰਡੀਆਂ ਲੋਕੀ ਕਹਿ ਦਿੰਦੇ ਵਾਈ ਆ, ਇਸ ਕਰਕੇ ਆਪਾਂ ਲਸਣ ਲਿਆ। ਤੇ ਲਈਆਂ ਆਪਾਂ ਮਿਰਚਾਂ, ਇਹ ਥੋੜ੍ਹੀਆਂ ਕੌੜੀਆਂ ਘੱਟ ਤਾਂ ਜ਼ਿਆਦੀਆਂ ਲੱਗਦੀਆਂ। ਆਪਾਂ ਇਹ ਸਾਰੀਆਂ ਚੀਜ਼ਾਂ ਕੂੰਡੇ 'ਚ ਕੁੱਟਾਂਗੇ। ਅੱਜ ਆਪਾਂ ਮਸਾਲਾ ਸਾਰਾ ਕੂੰਡੇ 'ਚ ਕੁੱਟ ਕੇ ਬਣਾਵਾਂਗੇ। ਜਿਹੜੀਆਂ ਭਿੰਡੀਆਂ ਵਾ, ਉਹ ਸਿੰਪਲ ਭਿੰਡੀਆਂ ਤਾਂ ਲੰਮੇ ਲੰਮੇ ਪਿਆਜ਼ ਕੱਟ ਕੇ ਵੀ ਬਣਾ ਲੈਂਦੇ ਆ। ਅੱਜ ਆਪਾਂ ਦਹੀਂ ਵਾਲੀ ਭਿੰਡੀਆਂ ਬਣਾਉਣੀਆਂ, ਇਸ ਕਰਕੇ ਆਪਾਂ ਸਾਰਾ ਮਸਾਲਾ ਕੂੰਡੇ 'ਚ ਕੁੱਟਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਲਸਣ ਇਹ ਪਾ ਕੇ ਆਪਾਂ ਕੁੱਟ ਲਾਂਗੇ।
ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਬਰੀਕ ਕਰ ਲਾਂਗੇ। ਕੂੰਡੇ 'ਚ ਮਸਾਲੇ ਕੁੱਟੇ ਦਾ ਵੱਖਰਾ ਹੀ ਸਵਾਦ ਆਉਂਦਾ। ਕਿਸੇ ਵੇਲੇ ਆਪਣਾ ਨਾ ਇਹ ਵੀ ਐਕਸਪੈਰੀਮੈਂਟ ਆਪਣੇ ਘਰੇ ਕਰਕੇ ਵੇਖਿਓ, ਖਾਸ ਕਰਕੇ ਤਰੀ ਵਾਲੀ ਸਬਜ਼ੀ 'ਚ। ਤਰੀ ਵਾਲੀ ਸਬਜ਼ੀ ਜਿਸ ਤਰੀਕੇ ਨਾਲ ਛੋਲੇ ਹੋ ਗਏ, ਰਾਜਮਾਂਹ ਹੋ ਗਏ, ਮਟਰ ਹੋ ਗਏ, ਇਹਨਾਂ ਸਬਜ਼ੀਆਂ 'ਚ ਦੂਜੇ ਮਸਾਲਾ ਕੁੱਟ ਕੇ ਤੇ ਕੂੰਡੇ ਦਾ ਕੁੱਟ ਕੇ ਤੇ ਫਿਰ ਸਬਜ਼ੀ ਬਣਾ ਕੇ ਵੇਖਿਓ, ਤੁਹਾਨੂੰ ਆਪ ਸਵਾਦ ਦੱਸੂਗਾ ਕੂੰਡੇ 'ਚ ਮਸਾਲੇ ਕੁੱਟੇ ਦਾ ਕੀ ਸਵਾਦ ਹੁੰਦਾ। ਬਾਕੀ ਗੁਣ ਤੇ ਇਹਦੇ ਹੈਗੇ ਹੈਗੇ ਆ। ਆਪਾਂ ਜਿਹੜੀ ਚੀਜ਼ ਗ੍ਰਾਈਂਡਰ 'ਚ ਕੁੱਟ ਲੈਂਦੇ ਆ, ਉਹ ਇੱਕਦਮ ਸਪੀਡ 'ਚ ਕੁੱਟੀ ਜਾਂਦੀ ਆ, ਉਹਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਆ। ਇਹ ਦੇਖੋ, ਆਪਾਂ ਥੱਲੇ ਮਿੱਟੀ ਦਾ ਕੂੰਡਾ ਵਾ, ਵਿੱਚ ਆਹ ਨਿੰਮ ਦਾ ਘੋਟਣਾ ਵਾ, ਇਹਨੂੰ ਕੋਈ ਨੁਕਸਾਨ ਨਹੀਂ। ਆਪਣੇ ਨਾਰਮਲ ਤਰੀਕੇ ਨਾਲ ਚੀਜ਼ ਪਿਸੀ ਜਾਂਦੀ ਆ, ਗ੍ਰਾਈਂਡ ਹੁੰਦੀ ਆ। ਤੇ ਗੱਲਾਂ ਗੱਲਾਂ 'ਚ ਆਪਣਾ ਲਸਣ ਕੁੱਟਿਆ ਗਿਆ। ਹੁਣ ਆਪਾਂ ਪਿਆਜ਼ ਆਪਾਂ ਛੋਟੇ ਛੋਟੇ ਕਰਕੇ ਪਾਵਾਂਗੇ। ਲੰਮੇ ਲੰਮੇ ਆਪਾਂ ਕੱਟ ਕੇ ਪਿਆਜ਼ ਪਾ ਦੇਣੇ ਆ ਤੇ ਮੁੜ ਕੇ ਡੰਡੇ ਨਾਲ ਇਹਦਾ ਆਪਾਂ ਕਚੂੰਬਰ ਕੱਢਾਂਗੇ। ਦੋ ਕੁ ਪਿਆਜ਼ ਪਾ ਲਈਏ, ਫਿਰ ਆਪਾਂ ਕੁੱਟਦੇ ਹਾਂ, ਕਿਉਂਕਿ ਪਿਆਜ਼ ਨਿੱਕੇ ਆ, ਇਸ ਕਰਕੇ ਆਪਾਂ ਦੋ ਕੁ ਪਾ ਕੇ ਉਹਨਾਂ ਨੂੰ ਕੁੱਟ ਕੇ ਫਿਰ ਦੂਜੇ ਫਿਰ ਉਹਦੇ ਵਿੱਚ ਪਾਵਾਂਗੇ। ਇੱਕੋ ਵਾਰੀ ਸਾਰਾ ਆਪਾਂ ਸਮਾਨ ਪਾ ਲਿਆ ਤੇ ਫਿਰ ਉਹਦੀ ਪਿਸਾਈ ਜਾਂ ਕਟਾਈ ਬਰਾਬਰ ਨਹੀਂ ਹੁੰਦੀ। ਹੁਣ ਆਪਾਂ ਪਿਆਜ਼ਾਂ ਨੂੰ ਕੁੱਟ ਲੈਂਦੇ ਹਾਂ। ਇਹ ਆਪਣਾ ਪੁਰਾਣਾ ਵਿਰਸਾ ਸੀ, ਲੋਕੀ ਇਸ ਚੀਜ਼ ਨੂੰ ਛੱਡੀ ਜਾਂਦੇ, ਕਿਉਂਕਿ ਛੱਡੀ ਤਾਂ ਜਾਂਦੇ, ਲੋਕਾਂ ਕੋਲ ਟਾਈਮ ਘੱਟ ਆ, ਕਿਸੇ ਦਾ ਸੀਰੀਅਲ ਲੰਘਦਾ ਹੁੰਦਾ ਵਾ, ਕਿਸੇ ਨੇ ਕਿਤੇ ਜਾਣਾ ਹੁੰਦਾ ਵਾ, ਇਸ ਕਰਕੇ ਉਹ ਬਸ ਮਿਕਸੀ 'ਚ ਮਸਾਲਾ ਕੁੱਟਿਆ, ਚਲੋ ਜੀ। ਤੇ ਕਿਸੇ ਨੇ ਤੇ ਉਹ ਐ ਹੈਂਡੀਆਂ ਜਿਹੀਆਂ ਕੁੱਟਣ ਵਾਲੀ ਲੈਣੀ। ਅੱਜ ਕੱਲ੍ਹ ਬਥੇਰਾ ਕੁਝ ਚੱਲਿਆ, ਸਾਡੇ ਘਰ ਵੀ ਹੈਗਾ ਵਾ, ਪਰ ਹੋ ਸਕਦਾ ਜਿੰਨਾ ਕੁ ਚਿਰ ਆਪਾਂ ਇਸ ਚੀਜ਼ ਦਾ ਇਸਤੇਮਾਲ ਕਰ ਸਕਦੇ, ਓਨਾ ਵੱਧ ਵੱਧ ਕਰੀਦਾ ਵਾ। ਜਦੋਂ ਫਿਰ ਨਹੀਂ ਟਾਈਮ ਹੁੰਦਾ, ਫਿਰ ਨਹੀਂ ਕਰੀਦਾ, ਪਰ ਕੋਸ਼ਿਸ਼ ਹੀ ਕਰੀਦੀ ਆ ਵੀ ਇਸ ਚੀਜ਼ 'ਚ ਕੁੱਟ ਕੇ ਚੀਜ਼ ਬਣਾਈ ਜਾਵੇ ਤੇ ਕੀਤੀ ਜਾਵੇ। ਉਹ ਸਮਾਨ ਅਸੀਂ ਤਾਂ ਲਿਆਂਦਾ ਵਾ, ਸਾਡੀਆਂ ਬੀਬੀਆਂ ਕਹਿ ਦਿੰਦੀਆਂ ਫਲਾਨੇ ਘਰ ਆਹ ਚੀਜ਼ ਆ, ਫਲਾਨੇ ਘਰ ਆਹ ਚੀਜ਼ ਆ। ਉਹ ਫਿਰ ਵੇਖੋ ਵੇਖੀ ਕੋਈ ਮੇਲੇ ਤੋਂ ਲੈ ਆ, ਕੋਈ ਬਾਜ਼ਾਰ ਚੋਂ ਲੈ ਆ, ਪਰ ਚੀਜ਼ ਤੇ ਅਸਲ 'ਚ ਇਹ ਚੰਗੀ ਆ। ਵਿਰਸਾ ਆਪਣਾ ਛੱਡਤਾ ਤੁਸੀਂ, ਤੁਸੀਂ ਆਹ ਚੀਜ਼ ਛੱਡਤੀ। ਕੂਕਰ ਵੇਖੋ, ਕਿੱਡੇ ਕਿੱਡੀਆਂ ਮਸ਼ਹੂਰੀਆਂ, ਕਿੰਨੇ ਕਿੰਨੇ ਪੈਸੇ ਦੇ ਕੇ ਕੂਕਰਾਂ ਦੀ ਐਡ ਕਰਦੇ ਆ। ਹੌਕਿੰਸ ਦਾ ਕੂਕਰ ਆ, ਮੈਨੂੰ ਤਾਂ ਨਾਂ ਨਹੀਂ ਲੈਣਾ ਆਉਂਦਾ। ਤੇ ਕੂਕਰ 'ਚ ਚੀਜ਼ ਜਿਹੜੀ ਬਣਾਈ ਆ, ਉਹ ਬੇਕਾਰ ਹੁੰਦੀ ਆ, ਕੋਈ ਉਹ 'ਚ ਤੱਤ ਨਹੀਂ ਮਿਲਦਾ, ਕੋਈ ਉਹਦਾ ਸਵਾਦ ਨਹੀਂ ਹੁੰਦਾ, ਸਿਰਫ ਚੀਜ਼ ਗਲ ਜਾਂਦੀ ਆ। ਤੇ ਮੇਰੇ ਵਰਗਾ ਕਹਿ ਦਿੰਦਾ ਵੀ ਦੰਦਾਂ ਨੂੰ ਚੱਬਣੀ ਵੀ ਨਾ ਪਵੇ, ਬਸ ਚਮਚਾ ਭਰਿਆ, ਚੱਲ ਸੁੱਟਿਆ ਅੰਦਰ। ਨਾ ਉਹ ਚੀਜ਼ ਪਚੇ, ਨਾ ਉਹ ਚੀਜ਼ ਕੋਈ ਗੱਲ, ਨਾ ਕੋਈ ਬਾਤ, ਨਾ ਦੰਦਾਂ ਦਾ ਜ਼ੋਰ ਲੱਗੇ। ਇਸ ਕਰਕੇ ਕੂਕਰ ਤੇ ਸਭ ਤੋਂ ਮਾੜਾ ਵਾ, ਖਾਸ ਕਰਕੇ ਸਿਲਵਰ ਦਾ ਕੂਕਰ। ਕੋਈ ਵੀ ਜਿਹੜੀ ਚੀਜ਼ ਪ੍ਰੈਸ਼ਰ ਨਾਲ ਬਣਨੀ ਆ, ਉਹ 'ਚ ਪ੍ਰੈਸ਼ਰ ਬਣਨਾ, ਚੀਜ਼ ਨੇ ਟੁੱਟ ਜਾਣਾ, ਚੀਜ਼ ਗਲਦੀ ਨਹੀਂ ਆ, ਚੀਜ਼ ਉਹ ਨਸ਼ਟ ਹੋ ਜਾਂਦੀ ਆ। ਤੇ ਬਾਕੀ ਸਾਡੇ ਤੇ ਕਹਿੰਦੇ ਹੁੰਦੇ ਆ, ਬੋਲਣਾ ਕੰਮ ਆ। ਤੇ ਅਸੀਂ ਤਾਂ ਇਸ ਕਰਕੇ ਕਹਿੰਦੇ ਆ ਵੀ ਸਾਡੇ ਪਰਿਵਾਰ ਨੂੰ ਇਸ ਚੀਜ਼ ਤੋਂ ਬਹੁਤ ਨੁਕਸਾਨ ਹੋਇਆ। ਮੇਰੀ ਭੈਣ ਨੂੰ ਕੈਂਸਰ ਆ। ਡਾਕਟਰਾਂ ਨੇ ਸਾਨੂੰ ਫਿਰ ਉਹਨੂੰ ਜਾਗਰੂਕ ਕੀਤਾ ਵੀ ਸਿਲਵਰ ਤੇ ਆਪਣੇ ਵਾਸਤੇ ਜ਼ਹਿਰ ਆ, ਸਿਲਵਰ ਦਾ ਭਾਂਡਾ, ਤੇ ਕੂਕਰ ਉਸ ਤੋਂ ਵੀ ਵੱਡੀ ਮਾੜੀ ਗੱਲ ਆ। ਇਸ ਕਰਕੇ ਆਪਣਾ ਸਰੀਰ ਦਾ ਧਿਆਨ ਰੱਖਿਆ ਕਰੋ। ਤੁਸੀਂ ਕਮਾਉਂਦੇ ਕਾਹਦੇ ਵਾਸਤੇ ਜੇ? ਆਪਣੇ ਸਰੀਰ ਵਾਸਤੇ ਕਮਾਉਂਦੇ ਆ। ਤੇ ਜੇ ਆਪਣਾ ਸਰੀਰ ਨਾ ਚੰਗਾ ਰਿਹਾ, ਦਵਾਈਆਂ ਤੇ ਪੈਸੇ ਖਰਚੀ ਗਏ। ਤੇ ਇਸ ਕਰਕੇ ਆਪਣੀ ਰਸੋਈ 'ਚ ਸੁਧਾਰ ਕਰੋ, ਮਿੱਟੀ ਦੇ ਭਾਂਡੇ ਵਰਤਿਆ ਕਰੋ ਵੱਧ ਤੋਂ ਵੱਧ, ਤੇ ਸਿਲਵਰ ਆਪਣੀ ਰਸੋਈ 'ਚੋਂ ਕੱਢੋ। ਲਓ ਜੀ, ਮਸਾਲਾ ਆਪਾਂ ਕੁੱਟ ਲਿਆ, ਗੰਢੇ, ਟਮਾਟਰ, ਮਿਰਚਾਂ, ਲਸਣ ਸਾਰਾ ਆਪਾਂ ਕੁੰਡੇ 'ਚ ਦਰੜ ਫਰੜ ਕਰ ਲਿਆ ਤੇ ਇਹਨੂੰ ਹੁਣ ਆਪਾਂ ਅਗਲੇ ਸਟੈਪ ਵੱਲ ਵਧਦੇ ਹਾਂ। ਮਸਾਲਾ ਆਪਾਂ ਕੁੰਡੇ 'ਚ ਕੁੱਟ ਲਿਆ ਤੇ 10 ਮਿੰਟ ਹੋ ਗਏ ਆ, ਆਪਣੀ ਭਿੰਡੀਆਂ ਮੈਰੀਨੇਸ਼ਨ ਹੋ ਗਈਆਂ। ਤੇ ਹੁਣ ਆਹ ਭਿੰਡੀਆਂ ਆਪਾਂ ਵੇਖ ਲੈਂਦੇ ਆ। 10 ਮਿੰਟਾਂ ਬਾਅਦ ਆਪਾਂ ਢੱਕਣ ਖੋਲ੍ਹਿਆ ਤੇ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਫੇਰ ਮਿਕਸ ਕਰ ਲਾਂਗੇ। ਬਹੁਤ ਹੀ ਵਧੀਆ ਸਮੈਲ ਆਈ ਚਾਟ ਮਸਾਲੇ ਦੀ ਤੇ ਗਰਮ ਮਸਾਲੇ ਦੀ, ਤੇ ਇਹਦੇ ਅੰਦਰ ਤੱਕ ਸਵਾਦ ਚਲੇ ਗਿਆ। ਹੁਣ ਇਹਨੂੰ ਆਪਾਂ ਫਰਾਈ ਕਰਦੇ ਆਂ ਤੇ ਇਹਦੇ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇਲ ਗਰਮ ਹੋ ਗਿਆ ਆਪਣਾ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਭਿੰਡੀਆਂ। ਤੇਲ ਆਪਣਾ ਕਾਫੀ ਗਰਮ ਹੋ ਗਿਆ ਤੇ ਭਿੰਡੀਆਂ ਜਿੰਨੀਆਂ ਵੀ ਹੋ ਸਕੀਆਂ ਆਪਾਂ ਸਾਰੀਆਂ ਪਾ ਦਾਂਗੇ, ਕਿਉਂਕਿ ਨਹੀਂ ਤੇ ਭਿੰਡੀਆਂ ਆਪਣੀਆਂ ਸੜ ਸਕਦੀਆਂ। ਸੌਖੀਆਂ ਪਈਆਂ, ਆਪਾਂ ਉਨੀਆਂ ਹੀ ਪਾਵਾਂਗੇ। ਭਿੰਡੀਆਂ ਆਪਣੀਆਂ ਫਰਾਈ ਹੋ ਗਈਆਂ, ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਲਓ ਜੀ, ਭਿੰਡੀਆਂ ਆਪਣੀਆਂ ਪਹਿਲਾ ਪੂਰ ਫਰਾਈ ਹੋ ਗਿਆ। ਇਸੇ ਤਰੀਕੇ ਨਾਲ ਆਪਾਂ ਰਹਿੰਦੀਆਂ ਭਿੰਡੀਆਂ ਵੀ ਫਰਾਈ ਕਰ ਲਾਂਗੇ। ਜ਼ਰੂਰ ਬਣਾ ਕੇ ਵੇਖਿਓ, ਬੜੀਆਂ ਹੀ ਸਵਾਦ ਲੱਗਦੀਆਂ। ਜਿਹੜੇ ਬੰਦੇ ਕਈ ਕਹਿ ਦਿੰਦੇ ਆ ਅਸੀਂ ਸੁੱਕੀ ਸਬਜ਼ੀ ਨਹੀਂ ਖਾਣੀ, ਸਬਜ਼ੀ ਖਾ ਸਕਦੇ ਆ, ਕਿਉਂਕਿ ਇਹ ਰਸ ਮਿਸੀ ਜਿਹੀ ਸਬਜ਼ੀ ਬਣਦੀ ਆ ਤੇ ਬੜੀ ਸਵਾਦ ਲੱਗਦੀ ਗਰੇਵੀ ਵਾਲੀ ਸਬਜ਼ੀ। ਗਰੇਵੀ ਵਾਲੀ ਜਿਸ ਤਰ੍ਹਾਂ ਆਮ ਹੀ ਕਹਿ ਦਿੰਦੇ ਨਾ, ਪਾ ਤਾ ਭਿੰਡੀਆਂ 'ਚ ਪਾਣੀ, ਤੇ ਇਹ ਆਪਾਂ ਭਿੰਡੀਆਂ ਪਾਣੀ ਵਾਲੀਆਂ ਬਣਾਉਣੀਆਂ ਵਾ। ਲਓ ਜੀ, ਦੂਜਾ ਪੂਰ ਆਪਣਾ ਨਿਕਲ ਗਿਆ ਤੇ ਹੁਣ ਆਪਾਂ ਦੂਜੀਆਂ ਭਿੰਡੀਆਂ ਰਹਿੰਦੀਆਂ ਸਾਰਾ ਫਰਾਈ ਕਰ ਲਾਂਗੇ। ਲਓ ਜੀ, ਭਿੰਡੀਆਂ ਆਪਾਂ ਫਰਾਈ ਕਰ ਲਈਆਂ, ਬਹੁਤ ਹੀ ਵਧੀਆ ਬਣੀਆਂ। ਐਜ਼ ਏ ਸਨੈਕਸ ਵੀ ਇੱਥੇ ਇਸ ਟਾਈਮ ਤੇ ਅੰਬ ਚੂਰਾ ਜਾਂ ਚਾਟ ਮਸਾਲਾ ਤੁਸੀਂ ਛਿੜਕ ਕੇ ਖਾ ਸਕਦੇ ਜੇ, ਬਹੁਤ ਹੀ ਸਵਾਦ ਲੱਗਦੀਆਂ। ਭਿੰਡੀਆਂ ਦੇ ਪਕੌੜੇ ਬਣ ਜਾਂਦੇ ਆ, ਬਹੁਤ ਸਵਾਦ ਲੱਗਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ। ਇਹਦੇ ਵਿੱਚ ਪਾ ਦਾਂਗੇ ਆਪਾਂ ਜੀਰਾ।
ਜੀਰਾ ਆਪਣਾ ਭੁੱਜ ਗਿਆ, ਇਹਦੇ ਵਿੱਚ ਪਾ ਦਾਂਗੇ ਆਪਾਂ ਕੂੰਡੇ ਵਿੱਚ ਕੁੱਟਿਆ ਮਸਾਲਾ। ਇਹ ਮਸਾਲਾ ਆਪਾਂ ਕੂੰਡੇ 'ਚ ਕੁੱਟਿਆ ਤੇ ਬਹੁਤ ਹੀ ਵਧੀਆ ਬਣਿਆ। ਵੇਖਣ ਨੂੰ ਤਾਂ ਦੜਫੜ ਜਿਹਾ ਲੱਗਦਾ, ਪਰ ਇਹਦਾ ਸਵਾਦ ਵੱਖਰਾ ਥੋੜ੍ਹਾ ਜਿਹਾ। ਮਸਾਲਾ ਆਪਣਾ ਮੱਠੀ ਮੱਠੀ ਅੱਗ ਤੇ ਭੁੱਜਣ ਡਿਆ, ਇੱਕੋ ਜਿਹਾ ਸੇਕ ਲੱਗਦਾ ਏਦਾਂ ਇਹਨੂੰ। ਮਸਾਲਾ ਆਪਣਾ 70 ਕੁ ਪਰਸੈਂਟ ਭੁੱਜ ਗਿਆ। ਇਸ ਟਾਈਮ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਹਲਦੀ, ਅੱਧਾ ਕੁ ਚਮਚ, ਅੱਧੇ ਤੋਂ ਵੀ ਥੋੜ੍ਹਾ। ਇਹ 'ਚ ਪਾ ਦਾਂਗੇ ਆਪਾਂ ਨਮਕ। ਤੇ ਨਮਕ ਆਪਾਂ ਤਾਂ ਥੋੜ੍ਹਾ ਪਾਇਆ, ਨਮਕ ਆਪਾਂ ਭਿੰਡੀਆਂ 'ਚ ਵੀ ਯੂਜ਼ ਕੀਤਾ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਚਮਚ ਪਾ ਦਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ। ਸਾਰੇ ਮਸਾਲੇ ਮਿਕਸ ਕਰ ਲਾਂਗੇ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਭੁੰਨਾਂਗੇ ਆਪਾਂ। ਤੇ ਮਸਾਲੇ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਆ ਤੇ ਇਹਦੇ ਵਿੱਚ ਪਾ ਦਾਂਗੇ ਜਿਹੜਾ ਅੱਧੀ ਕੌਲੀ ਆਪਣਾ ਦਹੀਂ ਬਚਿਆ ਸੀ, ਉਹ ਅੱਧੀ ਕੌਲੀ ਆਪਣਾ ਲੱਗਾ ਸੀ, ਉਹਨੂੰ ਮੈਰੀਨੇਸ਼ਨ ਕਰਨ ਲੱਗਿਆ। ਇੱਕ ਕੌਲੀ ਆਪਾਂ ਦਹੀਂ ਲਿਆ ਸੀ ਤੇ ਇਹਨੂੰ ਚੰਗੀ ਤਰ੍ਹਾਂ ਇਹ 'ਚ ਮਿਕਸ ਕਰ ਲਾਂਗੇ। ਇਸ ਟਾਈਮ ਤੇ ਤੁਸੀਂ ਆਪਣੇ ਗੈਸ ਦਾ ਸੇਕ ਘੱਟ ਰੱਖਿਓ। ਤੇ ਦਹੀਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਇਸ ਟਾਈਮ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਫਰਾਈ ਕੀਤੀਆਂ ਭਿੰਡੀਆਂ। ਤੇ ਇਹਨਾਂ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਭਿੰਡੀਆਂ ਤੇ ਆਪਣੀਆਂ ਅੱਗੇ ਬਣੀਆਂ, ਤੜਕੇ ਆਪਾਂ ਤੇਲ 'ਚ ਤਲੀਆਂ ਵਾ, ਉਹ ਤੇ ਬੱਚਿਆਂ ਨੇ ਉਦੋਂ ਬੜੀਆਂ ਖਾਧੀਆਂ ਸਨੈਕਸ ਵਜੋਂ। ਮੈਂ ਸਗੋਂ ਡੱਕਦਾ ਰਿਹਾ, ਮੈਂ ਸਬਜ਼ੀ 'ਚ ਪਾਉਣ ਨੂੰ ਵੀ ਕੁਛ ਰਹਿਣ ਦਿਓ। ਤੇ ਇਹ ਇੱਕ ਛੋਟੇ ਪਿਆਜ਼ ਦੇ ਆਪਾਂ ਨਾ ਇਸ ਤਰੀਕੇ ਦੇ ਸਲਾਈਸ ਕਰ ਲਏ ਆ। ਇਸ ਟਾਈਮ ਤਾਂ ਆਪਾਂ ਇਹ 'ਚ ਪਾ ਦਾਂਗੇ। ਇਹਨਾਂ ਨੂੰ ਆਪਾਂ ਪਹਿਲਾਂ ਤਾਂ ਨਹੀਂ ਪਾਇਆ, ਇਹ ਨਾ ਥੋੜ੍ਹੇ ਕਰੰਚੀ ਜਿਹੇ ਮੂੰਹ 'ਚ ਚੰਗੇ ਲੱਗਦੇ ਆ ਤੇ ਵੇਖਣ ਨੂੰ ਵੀ ਵਧੀਆ ਲੱਗਦੇ ਆ। 2 ਕੁ ਮਿੰਟ ਇਹਨੂੰ ਆਪਾਂ ਸੇਕ ਲਵਾ ਲਾਂਗੇ। ਲਓ ਜੀ, ਆਪਣਾ ਥੋੜ੍ਹਾ ਜਿਹਾ ਆਪਾਂ ਸੇਕ ਲਵਾ ਲਿਆ ਉੱਤੇ ਥਾਲੀ ਰੱਖ ਕੇ, ਤੇ ਇਹਦਾ ਜਿਹੜਾ ਮਸਾਲੇ ਦਾ ਸਵਾਦ ਜਿਹਾ ਇਹਦੇ ਅੰਦਰ ਤੱਕ ਰਚ ਜਾਂਦਾ ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੈ, ਸ਼ਾਹੀ ਭਿੰਡੀ। ਇਹਨੂੰ ਕੋਈ ਦਹੀਂ ਵਾਲੀ ਭਿੰਡੀ ਵੀ ਕਹਿੰਦਾ, ਬਹੁਤ ਹੀ ਟੇਸਟੀ ਆ। ਹੁਣ ਆਪਾਂ ਬਾਉਲ 'ਚ ਕੱਢ ਲੈਂਦੇ ਹਾਂ। ਕੱਚ ਦੇ ਬਾਉਲ 'ਚ ਕੱਢਾਂਗੇ, ਹੋਰ ਥੋੜ੍ਹੀ ਜਿਹੀ ਸੁੰਦਰਤਾ ਵੀ ਵੱਧ ਜੇ। ਇਹ ਨਾਲ ਤੁਸੀਂ ਪਰੌਂਠੇ ਬਣਾ ਕੇ ਖਾਓ, ਤੰਦੂਰ ਦੀ ਰੋਟੀ ਲਾਹ ਕੇ ਖਾਓ, ਉਹ ਬਹੁਤ ਸਵਾਦ ਲੱਗਦੀ ਆ।
ਕੱਚ ਦੇ ਬਾਉਲ 'ਚ ਕੱਢਤੀ ਆ ਤੇ ਉੱਤੇ ਇਹਦੇ ਪਾ ਦਾਂਗੇ ਆਪਾਂ ਘਰ ਦਾ ਬਣਿਆ ਮੱਖਣ। ਤੇ ਲਓ ਜੀ, ਆਪਣੀ ਸਬਜ਼ੀ ਭਿੰਡੀਆਂ ਦੀ ਬਣ ਕੇ ਤਿਆਰ ਆ। ਸ਼ਾਹੀ ਭਿੰਡੀ ਨੂੰ ਕਹਿ ਸਕਦੇ ਆ, ਦਹੀਂ ਵਾਲੀ ਭਿੰਡੀ ਵੀ ਕਹਿ ਸਕਦੇ ਆ, ਵੇਸਣ ਵਾਲੀ ਭਿੰਡੀ ਵੀ ਕਹਿ ਸਕਦੇ ਆ। ਜਿਹੜੀ ਮਰਜ਼ੀ ਭਿੰਡੀ ਕਹੋ, ਪਰ ਭਿੰਡੀ ਜ਼ਰੂਰ ਖਾਇਓ। ਭਿੰਡੀ ਆਪਣੇ ਸਰੀਰ ਵਾਸਤੇ ਇੱਕ ਵਰਦਾਨ ਹੈ। ਜਿੱਦਾਂ ਜੜੀ ਬੂਟੀਆਂ ਨੇ, ਇਸ ਤਰ੍ਹਾਂ ਸੁੰਢ ਵਗੈਰਾ, ਜਵੈਣ ਵਗੈਰਾ ਜੜੀਆਂ ਬੂਟੀਆਂ ਵਾ, ਇਹ ਵੀ ਇੱਕ ਜੜੀ ਬੂਟੀ ਹੈ। ਇਹਨੂੰ ਕੈਂਸਰ ਨਾਲ ਲੜਨ ਵਾਲੇ ਇਹਦੇ 'ਚ ਤੱਤ ਹੁੰਦੇ ਆ। ਸ਼ੂਗਰ ਵਾਲੇ ਇਹਨੂੰ ਖਾ ਸਕਦੇ ਆ। ਜਿਨ੍ਹਾਂ ਦੇ ਜੋੜਾਂ 'ਚ ਕੜਕੜ ਹੁੰਦੀ, ਲੁਬਰੀਕੈਂਟ ਘਟ ਜਾਂਦਾ, ਉਹ ਇਹਦੇ ਵਿੱਚ ਬਹੁਤ ਮਾਤਰਾ 'ਚ ਹੁੰਦਾ ਵਾ। ਇਸ ਕਰਕੇ ਭਿੰਡੀ ਕਿਸੇ ਰੂਪ 'ਚ ਖਾਇਓ, ਪਰ ਖਾਇਓ ਜ਼ਰੂਰ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।